ਸਿਰਾਂ ਤੇ ਖੀਸਾ ਤੇਰਾ ਹੋਊ।
ਤੂੰ ਦੁਨੀਆ ਦੇ ਵਿੱਚੋਂ ਉੱਚਾ ਮਾਣ ਵੀ ਤੇਰਾ ਹੋਊ। ਤੂੰ ਦੁਨੀਆ ਦੇ ਵਿੱਚੋਂ ਉੱਚਾ ਮਾਣ ਵੀ ਤੇਰਾ ਹੋਊ।
ਅੱਖਰ ਬੋਲੋ ਜੀ, ਜਿੱਥੇ ਲਾਲ ਚਣੇ ਸੀ ਕੰਧਾਂ ਵਿੱਚ।
ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੀਬੀ ਸੁਰਿੰਦਰ ਕੌਰ ਜੀ, ਵਾਈਫ ਆਫ ਬਲਭੱਦਰ ਸਿੰਘ ਜੀ। ਸੁਰਿੰਦਰ ਕੌਰ ਜੀ, ਵਾਈਫ ਆਫ ਬਲਭੱਦਰ ਸਿੰਘ ਜੀ। ਸਤਿ ਸ਼੍ਰੀ ਅਕਾਲ। ਉਹ ਵੀ ਆਪਣਾ ਸਰੋਪਾ ਹਾਸਲ ਕਰੋ ਜੀ। ਦਰਸ਼ਨ ਸਿੰਘ ਜੀ, ਸਾਬਕਾ ਸਰਪੰਚ। ਸਤਿ ਸ਼੍ਰੀ ਅਕਾਲ।
ਜੇ ਸਭ ਤੋਂ ਵੱਡੀ ਕੋਈ ਤਾਕਤ ਆ, ਪ੍ਰਭ ਕਾ ਸਿਮਰਨਾ।
ਅੱਜ ਨਗਰ ਦੇ ਵਿੱਚ ਸਤਿਗੁਰਾਂ ਦੀ ਬਰਸੀ ਮਨਾ ਰਹੇ ਹਾਂ, ਬਾਬਾ ਨਿਧਾਨ ਸਿੰਘ ਦੀ ਬਰਸੀ ਮਨਾ ਰਹੇ ਹਾਂ, ਉੱਥੇ ਹੋ ਰਹੀ ਹੈ, ਸੋ ਪਲੀਜ਼ ਦਰਬਾਰ ਦੇ ਅੰਦਰ ਆ ਜਾਣ, ਸੋ ਹਾਜ਼ਰੀ ਲਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨਰਾਲੋਂ ਵਿਖੇ ਸੰਤ ਬਾਬਾ ਨਿਧਾਨ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਗਈ, ਜਿਸ ਦੇ ਸਬੰਧ ਵਿੱਚ ਚਾਰ ਅਖੰਡ ਪਾਠਾਂ ਦੇ ਭੋਗ ਪਾਏ ਗਏ। ਉਪਰੰਤ ਕਥਾ ਕੀਰਤਨ ਤੇ ਦੀਵਾਨ ਸਜਾਏ ਗਏ, ਜਿਸ ਵਿੱਚ ਕੀਰਤਨੀ ਜਥੇ ਅਤੇ ਢਾਡੀ ਜਥਿਆਂ ਨੇ ਵਾਰਾਂ ਗਾਈਆਂ। ਉਪਰੰਤ ਸਮਾਪਤੀ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।